ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu ਤੇ ਗੱਲ ਕਰਦੇ ਹਾਂ ਜੀ, ਪੰਜਾਬ ਪੁਲਿਸ ਜਲਾਦ ਬਣਦੀ ਕਿਉਂ ਨਜ਼ਰ ਆ ਰਹੀ ਹੈ? ਪੰਜਾਬ ਪੁਲਿਸ ਕੀ ਗੱਲ, ਜਦੋਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਾਂ ਕਹਿ ਲਈਏ ਇਹ ਲਾਅ ਬਣਿਆ ਹੋਇਆ ਹੈ ਤਾਂ ਪੰਜਾਬ ਪੁਲਿਸ ਜਲਾਦਾਂ ਵਾਂਗੂ ਆਮ ਜੋ ਪੰਜਾਬ ਦੀ ਨੌਜਵਾਨ ਪੀੜ੍ਹੀ ਉਹਨਾਂ ਦਾ ਐਨਕਾਊਂਟਰ ਕਰਦੀ ਕਿਉਂ ਨਜ਼ਰ ਆ ਰਹੀ ਹੈ? ਇਹਨਾਂ ਨੂੰ ਕਿਸ ਦੀ ਸ਼ਹਿ ਹੈ ਜਾਂ ਇਹਨਾਂ ਨੇ ਲਾਅ ਨਹੀਂ ਪੜ੍ਹਿਆ ਜਾਂ ਲਾਅ ਦਾ ਕੰਮ ਖਤਮ ਹੋ ਗਿਆ ਹੈ? ਸਿੱਧਾ ਹੀ ਪੰਜਾਬ ਦੀ ਜੋ ਨੌਜਵਾਨ ਪੀੜ੍ਹੀ ਹੈ ਉਹਦੇ ਉੱਤੇ ਜੋ ਐਨਕਾਊਂਟਰ ਕਰਨ ਦਾ ਹੁਕਮ ਕਿਹਨੇ ਜਾਰੀ ਕੀਤਾ ਹੈ? ਜੋ ਹੁਣੇ ਹੀ ਮਨਿੰਦਰ ਦੇ ਉੱਤੇ ਐਨਕਾਊਂਟਰ ਦੀ ਗੱਲ ਨਿਕਲ ਕੇ ਬਾਹਰ ਆਈ ਹੈ, ਤਾਂ ਆਪਾਂ ਸੁਣ ਲੈਂਦੇ ਹਾਂ ਉਹਦੇ ਉੱਤੇ ਮਯੰਕ ਗੋਇਲ ਦੀ ਆਵਾਜ਼।
ਸੀਗਾ, ਉਹ ਘਰੋਂ ਗਿਆ, ਪਰਿਵਾਰ ਉਡੀਕ ਰਿਹਾ, ਪਰਿਵਾਰ ਨੂੰ ਫੋਨ ਕਰਦਾ ਕਿ ਮੈਂ ਅੱਧੇ ਘੰਟੇ 'ਚ ਆਇਆ, ਚਾਹ ਬਣਾ ਕੇ ਰੱਖੋ, ਤੇ ਉਹ ਮੁੜ ਕੇ ਨਹੀਂ ਆਉਂਦਾ। ਸਿੱਧੀ ਲਾਸ਼ ਆਉਂਦੀ ਹੈ ਉਹਦੀ, ਤੇ ਲਾਸ਼ ਨੂੰ ਇੱਕ ਇਸ ਤਰੀਕੇ ਨਾਲ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਐਕਸੀਡੈਂਟ ਹੋਇਆ, ਪਰ ਉਸੇ ਦਾ ਸਾਥੀ ਮੁੰਡਾ ਦੱਸਦਾ ਹੈ ਕਿ ਕਿਸ ਤਰੀਕੇ ਨਾਲ ਬਠਿੰਡਾ CIA 2 ਨੇ ਇਹਨੂੰ ਮੁੰਡੇ ਨੂੰ ਚੱਕ ਕੇ ਉਸ ਤੇ ਤਸ਼ੱਦਦ ਕੀਤਾ ਗਿਆ, ਉਸ ਤੇ ਕਰੰਟ ਲਾਇਆ ਔਰ ਉਹਦੀ ਮੌਤ ਹੋ ਗਈ। ਪਰ ਉਹਨੂੰ ਦਿਖਾਇਆ ਗਿਆ ਕਿ ਜੀ ਐਕਸੀਡੈਂਟ ਹੋਇਆ, ਪਰ ਜਦੋਂ ਪੋਸਟਮਾਰਟਮ ਰਿਪੋਰਟ ਆਈ ਉਹਦੇ ਵਿੱਚ ਕੋਈ ਐਕਸੀਡੈਂਟ ਦਾ ਨਿਸ਼ਾਨ ਨਹੀਂ। ਡਾਕਟਰਾਂ ਨੇ ਦੱਸਿਆ ਕਿ ਕਿਸੇ ਤਰੀਕੇ ਦੀ ਐਕਸੀਡੈਂਟ ਦਾ ਕੋਈ ਨਿਸ਼ਾਨ ਨਹੀਂ ਹੈਗਾ, ਨਾ ਹੀ ਗੱਡੀ ਉਸ ਤਰੀਕੇ ਨਾਲ ਭੰਨੀ ਹੈ, ਸ਼ੀਸ਼ਾ ਭੰਨਿਆ ਗਿਆ, ਉਹ ਕੋਈ ਸਾਫ਼ ਪਤਾ ਲੱਗਦਾ ਕਿ ਜਾਣ ਕੇ ਹੋਇਆ। ਔਰ ਐਕਸੀਡੈਂਟ ਦੇ ਵਿੱਚ 15-16 ਥਾਂ ਤੇ ਸਿਰ ਤੇ, ਮੱਥੇ ਤੇ, ਪੁੜਪੜੀ 'ਚ, ਮੋਢਿਆਂ ਤੇ, ਪੱਟਾਂ ਤੇ, ਗੁਪਤ ਅੰਗ ਤੇ ਸਾਫ਼ ਨੀਲ ਨੇ ਵੱਡੇ ਵੱਡੇ, ਜਿਹਨੂੰ ਕਿ ਡਾਕਟਰ ਦੱਸ ਰਹੇ ਹੈ ਕਿ ਕਰੰਟ ਦਾ ਨਿਸ਼ਾਨ ਹੈ। ਔਰ ਮੁੰਡੇ ਦੇ ਦੋਸਤ ਨੇ ਵੀ ਕਿਹਾ, ਪਰਿਵਾਰ ਨੇ ਵੀ ਕਿਹਾ ਕਿ ਕਰੰਟ ਹੈ। ਮੈਂ ਸਮਝਦਾ ਕਿ ਇਹ ਤਾਂ ਪਹਿਲਾਂ ਗੱਲਾਂ ਸੁਣਦੇ ਹੁੰਦੇ ਸੀਗੇ ਕਿ ਇੱਦਾਂ ਹੋਇਆ, ਪਰ ਇਹ ਹੁਣ ਕਿਵੇਂ ਹੋਣ ਲੱਗ ਗਿਆ? ਘਰੋਂ ਇੱਕ ਬੰਦਾ ਜਾਂਦਾ, ਜੇ ਕਿਸੇ ਦਾ ਕੋਈ ਜੁਰਮ ਵੀ ਹੈਗਾ ਤਾਂ ਤੁਸੀਂ ਉਹਨੂੰ ਫੜੋ, ਪਰਚਾ ਦਰਜ ਕਰੋ, ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋ ਤੇ ਉਹਨੂੰ ਆਪਦਾ ਭੁਗਤਣ ਦਾ ਜੇ ਕੋਈ ਹੈਗਾ, ਜੇ ਨਹੀਂ ਹੈਗਾ ਤੇ ਪੁਲਿਸ ਨੇ ਹਜੇ ਤੱਕ ਇਹ ਨਹੀਂ ਦੱਸਿਆ ਵੀ ਚੱਕਿਆ ਕਿਉਂ ਸੀ। ਪੁਲਿਸ ਨੇ ਹਜੇ ਤੱਕ ਇਹ ਨਹੀਂ ਦੱਸਿਆ ਕਿ ਬੰਦੇ ਦਾ ਜੁਰਮ ਕੀ ਸੀਗਾ। ਕਿੰਨੀ ਮਾੜੀ ਗੱਲ ਹੈ, ਮਤਲਬ ਪਰਿਵਾਰ ਦੀ ਜਿਹੜੀ ਮੈਂਟਲ ਸਟੇਟ ਉਹ ਦੇਖ ਕੇ ਦੇਖੋ ਵੀ ਪਰਿਵਾਰ ਦਾ ਜੀ ਜਿਹੜਾ ਇੱਕੋ ਇੱਕ ਕਮਾਊ ਪੁੱਤ ਹੈ, ਛੋਟਾ ਜਿਹਾ ਉਹਦਾ ਬੱਚਾ ਹੈਗਾ, ਉਹਦੀ ਮਤਲਬ ਵਾਈਫ ਘਰੇ ਆ, ਪੇਰੈਂਟਸ ਰੋਈ ਜਾਂਦੇ ਆ, ਉਹ ਕਿੰਨਾ ਮਾੜਾ ਹੈ। ਔਰ ਪਿਛਲੇ ਦਿਨੀ ਵੀ ਮੈਂ ਦੇਖਿਆ ਕਿ CIA 1 ਨੇ ਇੱਕ ਭਿੰਡਰ ਨਾਂ ਦੇ ਮੁੰਡੇ ਨੂੰ ਵੀ ਇਸੇ ਤਰੀਕੇ ਮਾਰਤਾ ਸੀ ਤੇ ਬਾਅਦ ਚ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਉਹਦੀ ਮੌਤ ਜਿਹੜੀ ਹੈਗੀ ਝੀਲਾਂ ਦੇ ਵਿੱਚ ਡੁੱਬਣ ਕਰਕੇ ਹੋਈ ਹੈ। ਪਰ ਜਦੋਂ ਜੱਜ ਨੇ, ਬਠਿੰਡੇ ਦੀ ਜੱਜ ਨੇ ਇੱਕ ਉਹਦੀ ਇਨਕੁਆਇਰੀ ਕੀਤੀ ਤਾਂ ਪਤਾ ਲੱਗਿਆ ਕਿ ਵਾਟਰ ਲੌਗਿੰਗ ਨਾਲ ਮਰਿਆ, ਮਤਲਬ ਬੰਦੇ ਨੂੰ ਲੰਮਾ ਪਾ ਕੇ ਉਹਦੇ ਨੱਕ ਦੇ ਵਿੱਚ ਪਾਣੀ ਦੀ ਧਾਰ ਮਾਰਨੀ, ਉਹਦੇ ਨਾਲ ਮਰਿਆ, ਫੇਫੜਿਆਂ ਦੇ ਵਿੱਚ ਪਾਣੀ ਚਲਾ ਗਿਆ ਸੀ। ਉਹ ਰਿਪੋਰਟ ਆਈ ਹੈ, CIA 1 ਦਾ ਇੰਚਾਰਜ ਨਾਲ ਚਾਰ ਜਣੇ ਹੋਰ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਕੋਰਟ ਦੇ ਵਿੱਚ, ਉਹ ਪੇਸ਼ ਨਹੀਂ ਹੋ ਰਹੇ ਹਜੇ। ਤੇ ਮਤਲਬ ਇਸੇ ਤਰੀਕੇ ਤੁਸੀਂ ਦੇਖੋ ਕਿ ਇੱਕ ਧਰਮਕੋਟ ਦੀ ਖਬਰ ਹੈ ਕਿ ਧਰਮਕੋਟ ਦੀ ਖਬਰ ਬੰਦੇ ਨੇ ਪੁਲਿਸ ਨੇ ਇਸੇ ਤਰੀਕੇ CIA ਦੇ ਵਿੱਚ ਮੁੰਡੇ ਨੂੰ ਚੱਕ ਲਿਆ ਤੇ ਉਹਦੀ ਮੌਤ ਹੋ ਗਈ। ਪਰ ਇਸ ਤਰੀਕੇ ਨਾਲ ਦੇਖੋ।
ਪੁਲਿਸ ਛੱਡਣਾ ਇਹ ਧਰਮਕੋਟ ਦੀ ਖਬਰ ਹੈ। ਕਹਿੰਦਾ ਇਹ ਬੜਾ ਮਾੜਾ ਰੁਝਾਨ ਹੈ। ਪਿਛਲੇ ਦਿਨ ਅਸੀਂ ਪਟਿਆਲੇ ਵੀ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪਰਿਵਾਰ ਕਹਿ ਰਿਹਾ ਕਿ ਸਾਡੇ ਮੁੰਡੇ ਨੂੰ ਜਿਹੜਾ ਬਾਹਰੋਂ ਆਇਆ ਸੀ ਜਸਪ੍ਰੀਤ, ਉਹਨੂੰ ਚੱਕਿਆ ਗਿਆ, ਮਾਰਿਆ ਗਿਆ, ਤੇ ਜਿਹੜਾ ਕਿਡਨੈਪਿੰਗ ਵਾਲਾ ਕੇਸ ਸੀਗਾ। ਜੇ ਕੋਈ ਜੁਰਮ ਹੈ ਕਿਸੇ ਦਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਹ ਕੌਣ ਹੋ ਗਏ ਪੁਲਿਸ ਵਾਲੇ ਜਿਹੜੇ CIA staff ਦੇ, ਜਿਹੜੇ ਇਹਨਾਂ ਨੇ ਇਸ ਤਰੀਕੇ ਜਿਵੇਂ CIA 2 ਦੇ ਗੁੰਡੇ ਪਾਲੇ ਹੋਏ ਆ, ਇਹ ਕੌਣ ਹੋ ਗਏ ਸਜ਼ਾ ਦੇਣ ਵਾਲੇ ਔਰ ਮਾਰਨ ਵਾਲੇ?
ਜੇ ਗੱਲ ਕਰੀਏ ਤਾਂ ਮਯੰਕ ਗੋਇਲ ਨੇ ਬਹੁਤ ਹੀ ਸੱਚੀਆਂ ਗੱਲਾਂ ਕੀਤੀਆਂ ਨੇ ਕਿ ਪੰਜਾਬ ਪੁਲਿਸ ਜਿਹੜੀ ਹੈ ਉਹ ਜੇ ਕਿਸੇ ਤੇ ਸ਼ੱਕ ਵੀ ਹੈ ਕਿਸੇ ਨੌਜਵਾਨ ਤੇ, ਉਹਨੂੰ ਉਹਦੇ ਉੱਤੇ ਪਰਚਾ ਕੱਟੇ, ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੇ, ਨਾ ਕਿ ਇੱਕ ਨੌਜਵਾਨ ਪੀੜ੍ਹੀ ਨੂੰ ਬਿਨਾਂ ਕਿਸੇ ਗੱਲ ਤੋਂ ਖਤਮ ਕਰੇ। ਐਨਕਾਊਂਟਰ ਕਰਨਾ ਹੱਲ ਨਹੀਂ ਹੈਗਾ। ਇਹਦੇ ਉੱਤੇ ਬਹੁਤ ਵੱਡਾ ਜੋ ਉਂਗਲ ਉਠਾਈ ਜਾ ਰਹੀ ਹੈ ਪੰਜਾਬ ਦੇ ਵਿੱਚ, ਜੋ ਇਸ ਟਾਈਮ ਹਲਚਲ ਮਚੀ ਹੋਈ ਹੈ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਬੈਠੇ ਨੇ ਆਪਣੀ ਜਗ੍ਹਾ ਤੇ, ਉਹਨਾਂ ਨੂੰ ਇਹ ਨਜ਼ਰ ਨਹੀਂ ਆ ਰਿਹਾ ਕਿ ਨੌਜਵਾਨ ਪੀੜ੍ਹੀ ਨੂੰ ਕਿਸ ਤਰ੍ਹਾਂ, ਕਿਸ ਤਰੀਕੇ ਨਾਲ ਪੰਜਾਬ ਪੁਲਿਸ ਆਪਣੀ ਗੁੰਡਾਗਰਦੀ ਦੇ ਨਾਲ ਖਤਮ ਕਰਦੀ ਨਜ਼ਰ ਆ ਰਹੀ ਹੈ। ਤਾਂ ਇਹ ਹੱਕ ਇੰਨੀ ਛੇਤੀ ਕਿਵੇਂ ਦੇ ਦਿੱਤਾ ਪੰਜਾਬ ਪੁਲਿਸ ਨੂੰ? ਤਾਂ ਇਹ ਕਿਤੇ ਨਾ ਕਿਤੇ ਹੁਣ ਪੰਜਾਬ ਦੀ ਸਰਕਾਰ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਬਣਦਾ ਨਜ਼ਰ ਆ ਰਿਹਾ। ਬਾਕੀ ਜੋ ਵੀ ਬਣਦੀ ਜਾਣਕਾਰੀ ਆਏਗੀ, ਮਿਲਦੇ ਹਾਂ। ਧੰਨਵਾਦ।